ਉਹਨਾਂ ਨੇ ਵੇਖਿਆ ਫਿਊਚਰ ਵਿੱਚ ਹੋ ਸਕਦਾ ਮੇਰੇ ਬੱਚੇ ਕੱਲ੍ਹ ਨੂੰ ਇਸ ਦੀ ਕਦਰ ਨਾ ਕਰਨ। ਉਹਨਾਂ ਨੇ ਚੋਲਾ ਸਾਹਿਬ ਉੱਤੇ ਹੀ ਰੱਖ ਕੇ ਤੇ ਅੱਗੇ ਵੱਡਾ ਸਾਰਾ ਪੱਥਰ ਦੇ ਦਿੱਤਾ ਤੇ ਅਰਦਾਸ ਕਰ ਦਿੱਤੀ, ਮਹਾਰਾਜ ਜਿਨ੍ਹਾਂ ਨੂੰ ਤੁਸੀਂ ਹੁਕਮ ਦਿਓਗੇ ਉਹੀ ਇੱਥੋਂ ਚੋਲਾ ਲੈ ਕੇ ਜਾਣ, ਨਹੀਂ ਤਾਂ ਇਹ ਪੱਥਰ ਹੀ ਨਾ ਹਟੇ। ਸਿੱਖ ਦੇ ਵਿਰਸੇ 'ਚ ਹੀ ਅਰਦਾਸ ਹੈ, ਬਿਰਥੀ ਕਦੇ ਨਾ ਹੋਵੇ ਹੀ ਜਨ ਕੀ ਅਰਦਾਸ। ਸਿੱਖ ਦੇ ਵਿਰਸੇ 'ਚ ਇੱਥੇ ਗੁਰੂ ਨਾਨਕ ਸਾਹਿਬ ਦਾ ਪਰਿਵਾਰ ਵਸ ਰਿਹਾ ਸੀ। ਇੱਥੇ ਨੌਵੀਂ ਪੀੜ੍ਹੀ ਤੋਂ ਹੋਏ ਨੇ ਬਾਬਾ ਕਾਬਲੀ ਮੱਲ ਜੀ। ਉਹਨਾਂ ਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ, ਪੁੱਤਰ ਜਾਓ ਸਾਡੇ ਅੰਗ ਦੇ ਬਸਤਰ ਨੇ ਬਲਖ ਬੁਖਾਰੇ ਤੋਂ ਲੈ ਕੇ ਆਓ ਤੇ ਸੰਗਤਾਂ ਨੂੰ ਦਰਸ਼ਨ ਕਰਾਏ। ਬਾਬਾ ਜੀ ਦਾ ਇੱਧਰ ਦੁਆਬੇ ਦੀ ਸੰਗਤ ਨਾਲ ਬੜਾ ਵਿਚਰਨ ਸੀ, ਸੰਗਤ ਇਕੱਠੀ ਕੀਤੀ, ਚਾਲੇ ਪਾਏ, ਉੱਥੇ ਦੇਖਿਆ ਪੱਥਰ ਨਾਟੇ, ਫਿਰ ਸਾਰੀ ਸੰਗਤ ਰਾਤ ਠਹਿਰੀ। ਗੁਰੂ ਨਾਨਕ ਸਾਹਿਬ ਦਰਸ਼ਨ ਹੋਏ, ਪੁੱਤਰ ਪੰਜ ਜਪਜੀ ਸਾਹਿਬ ਦੇ ਪਾਠ ਕਰੋ, ਪੰਜ ਛਿੱਟੇ ਜਲ ਦੇ ਕਰੋ, ਅਰਦਾਸ ਕਰੋ, ਕਰਤਾਰ ਭਲੀ ਕਰੇਗਾ। ਉਹ ਜਿੱਦਾਂ ਜਿੱਦਾਂ ਹੁਕਮ ਹੋਇਆ ਤਿਵੇਂ ਤਿਵੇਂ ਉਹਨਾਂ ਨੇ ਕੀਤਾ। ਉਹ ਜਿਹੜਾ ਪੱਥਰ ਸੀ ਫਿਰ ਜਦੋਂ ਹਟਾਇਆ ਤੇ ਹਟ ਗਿਆ। ਉਹ ਚਾਰ ਮਾਰਚ ਨੂੰ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਲੈ ਕੇ ਆਏ। ਇੱਧਰੋਂ ਸੰਗਤਾਂ ਵੀ ਪਹੁੰਚ ਗਈਆਂ। ਬਾਬਾ ਜੀ ਨੇ ਕਿਹਾ ਜਿਸ ਤਰ੍ਹਾਂ ਤੁਸੀਂ ਇਸ ਸਾਲ ਆਏ ਹੋ ਨਾ, ਇਸ ਤਰ੍ਹਾਂ ਹਰ ਸਾਲ ਹੀ ਆਇਆ ਕਰੋ ਬਈ, ਜੋ ਮਨੋਕਾਮਨਾ ਇਸ ਹੋਈ ਤੁਹਾਡੀਆਂ ਸੰਪੂਰਨ ਹੋਣਗੀਆਂ।
ਹੂੰ।
ਅੱਜ ਵੀ ਡਿਸਟ੍ਰਿਕਟ ਹੁਸ਼ਿਆਰਪੁਰ ਤੋਂ ਜਿਹੜਾ ਪੈਦਲ ਸੰਘ ਚੱਲ ਕੇ ਆਉਂਦਾ ਨਾ ਇੱਕ ਤਰੀਕ ਨੂੰ, ਇੱਕ ਮਾਰਚ ਨੂੰ, ਤੇ ਚਾਰ ਮਾਰਚ ਨੂੰ ਇੱਥੇ ਪਹੁੰਚਦਾ।
ਜੀ ਜੀ ਹਾਂਜੀ ਹਾਂਜੀ। ਜੀ।
ਇਹ ਹੁਣ ਦਾਸ ਹੋਣਾ ਦੀ ਇਸ ਟਾਈਮ ਗੁਰੂ ਨਾਨਕ ਸਾਹਿਬ ਤੋਂ ਸੋਲ੍ਹਵੀਂ ਪੀੜ੍ਹੀ ਹੈ। ਤੇ ਇਹ ਇਹ ਜਿਹੜਾ ਕਢਾਈ ਵਾਲਾ ਨਜ਼ਰ ਆ ਰਿਹਾ ਜੀ, ਇਹ ਰੁਮਾਲ ਹੈ ਭੈਣ ਨਾਨਕੀ ਦਾ ਹੱਥ ਦਾ ਕੱਢਿਆ ਹੋਇਆ।
ਜੀ। ਅੱਛਾ ਜੀ।
ਪਹਿਲਾਂ ਬੇਦੀਆਂ ਦੇ ਵਿੱਚ ਇੱਕ ਫੈਸ਼ਨ ਹੁੰਦਾ ਸੀ ਕਿ ਜਦੋਂ ਵੀ ਕੋਈ ਭਰਾ ਦਾ ਵਿਆਹ ਹੋਣਾ ਤੇ ਉਹਨਾਂ ਨੇ ਆਪਣੇ ਹੱਥ ਨਾਲ ਭੈਣਾਂ ਨੇ ਕੱਢ ਕੇ ਨਾ ਰੁਮਾਲ ਦੇਣਾ। ਇਹ ਗੁਰੂ ਨਾਨਕ ਸਾਹਿਬ ਦੇ ਸਿਸਟਰ ਭੈਣ ਨਾਨਕੀ, ਬੇਬੇ ਨਾਨਕੀ ਜੀ ਨੇ ਆਪਣੇ ਹੱਥ ਦਾ ਕੱਢਿਆ ਹੋਇਆ ਰੁਮਾਲ ਜਿਹੜਾ ਨਾ, ਇਹ ਗੁਰੂ ਨਾਨਕ ਸਾਹਿਬ ਨੂੰ ਸ਼ਾਦੀ ਦੇ ਭੇਟ ਕੀਤਾ ਸੀ।
ਹੂੰ। ਵਾਹ ਵਾਹ।
ਤੇ ਇਹ ਇਹ ਐਵੇਂ ਖੁੱਲ੍ਹ ਜਾਂਦਾ ਹੈ, ਇਹ ਖੁੱਲ੍ਹ ਜਾਂਦਾ ਪੂਰਾ ਵੱਡਾ ਪੂਰਾ ਚੋਲਾ ਐਵੇਂ ਰੁਮਾਲ ਹੈ।
ਅੱਛਾ ਜੀ। ਹੂੰ।
ਇਹਦੀ ਸਭ ਤੋਂ ਵੱਡੀ ਕੀ ਗੱਲ ਹੈ ਜੀ, ਇਹ ਸਿੱਧ ਪੁੱਠ ਦੀ ਇੱਕੋ ਹੀ ਹੈ। ਜਿੱਦਾਂ ਤੁਹਾਨੂੰ ਅੱਗੋਂ ਨਜ਼ਰ ਆ ਰਿਹਾ ਨਾ, ਇੱਦਾਂ ਹੀ ਇਹਦੀ ਪਿੱਛੇ ਆ, ਮਤਲਬ ਰਿਵਰਸੀਬਲ ਹੈ, ਦੋਨੋਂ ਪਾਸੇ ਸੇਮ ਹੈ।
ਅੱਛਾ ਜੀ। ਅੱਛਾ ਜੀ। ਅੱਛਾ।
ਇਹ ਇੱਥੇ ਦਾ ਇਤਿਹਾਸ ਹੈ। ਇਹ ਚੌਰ ਸਾਹਿਬ ਸੀ ਨਾਲ, ਇਹ ਵੀ ਨਾਲ ਹੀ ਸੀ ਉੱਥੋਂ ਜਦੋਂ ਆਇਆ ਸਾਰਾ, ਇਹ ਸਾਰਾ ਨਾਲ ਹੀ ਸੀ। ਫਿਰ ਇੱਥੇ ਮਹਾਰਾਜਾ ਰਣਜੀਤ ਸਿੰਘ ਜਦੋਂ ਪਿਸ਼ੌਰ ਦੀ ਜੰਗ ਫਤਿਹ ਨਹੀਂ ਹੁੰਦੀ ਸੀ, ਫਿਰ ਉਹ ਇੱਥੇ ਆਏ ਨੇ ਬੇਦੀ ਪਰਿਵਾਰ ਕੋਲ, ਇੱਥੇ ਆਪਣੇ ਇੱਥੇ ਆਏ ਤੇ ਉਹਨਾਂ ਨੇ ਦਰਸ਼ਨ ਕੀਤੇ ਤੇ ਉਹਨਾਂ ਨੇ ਕਿਹਾ ਮਹਾਰਾਜ ਅਸੀਂ ਪਿਸ਼ੌਰ ਦੀ ਜੰਗ ਫਤਿਹ ਕਰੀਏ, ਫਿਰ ਤੁਹਾਡੇ ਕੋਲ ਆਵਾਂਗੇ, ਇੱਥੇ ਦਰਸ਼ਨ ਕਰਾਂਗੇ। ਫਿਰ ਜਰਨੈਲ ਹਰੀ ਸਿੰਘ ਨਲੂਆ ਜੀ ਦੇ ਨਾਲ ਫਿਰ ਇਹ ਇਹ ਜਦੋਂ ਪਿਸ਼ੌਰ ਦੀ ਜੰਗ ਫਤਿਹ ਕੀਤੀ, ਫਿਰ ਚਾਰ ਰੁਮਾਲ ਤੇ ਸਾਢੇ ਪੰਜ ਸੌ ਏਕੜ ਜ਼ਮੀਨ ਸੀ ਜਿਹੜੀ ਉਹ ਚੋਲਾ ਸਾਹਿਬ ਦੇ ਨਾਲ ਲਾ ਕੇ ਗਏ।
ਹੂੰ। ਅੱਛਾ ਜੀ।
ਤੇ ਉਹ ਫਿਰ ਜ਼ਮੀਨ ਜਿਹੜੀ ਸੀ ਜਦੋਂ ਉੱਨੀ ਸੌ ਪੱਚੀ ਦੇ ਵਿੱਚ ਸ਼੍ਰੋਮਣੀ ਕਮੇਟੀ ਉਹ ਜ਼ਮੀਨ ਸਾਰੀ ਉਹਨਾਂ ਕੋਲ ਚਲੀ ਗਈ ਤੇ ਇਹ ਚੋਲਾ ਸਾਹਿਬ ਉਹਨਾਂ ਨੇ ਕਿਹਾ ਵੀ ਇਹ ਪਿਤਾ ਪੁਰਖੀ ਵਸਤ ਹੈ ਸਾਡੇ, ਲਾਹੌਰ ਉਦੋਂ ਕੇਸ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਇਹ ਬਾਪ ਦੀ ਵਸਤ ਹੋਏ ਤਾਂ ਪੁੱਤਰ ਦਾ ਹੱਕ ਬਣਦਾ। ਫਿਰ ਉਹਨਾਂ ਨੇ ਕਿਹਾ ਤੁਹਾਨੂੰ ਜ਼ਮੀਨ ਜਾਇਦਾਦ ਚਾਹੀਦੀ ਹੈ ਜਾਂ ਤੁਹਾਨੂੰ ਮਹਾਰਾਜ ਦੇ ਬਸਤਰ ਚਾਹੀਦੇ ਨੇ? ਸਾਡੇ ਪਰਿਵਾਰਾਂ ਨੇ ਕਿਹਾ ਕਿ ਸਾਨੂੰ ਮਹਾਰਾਜ ਦੇ ਬਸਤਰ ਚਾਹੀਦੇ ਨੇ, ਸਾਨੂੰ ਜ਼ਮੀਨ ਜਾਇਦਾਦ ਕੁਛ ਨਹੀਂ ਚਾਹੀਦੀ। ਜ਼ਮੀਨ ਜਾਇਦਾਦ ਜਿਹੜੀ ਉਹ ਫਿਰ ਸ਼੍ਰੋਮਣੀ ਕਮੇਟੀ ਜਿਸ ਤਰ੍ਹਾਂ ਪਹਿਲਾਂ ਵੇਖਿਆ ਤੁਸੀਂ, ਪਹਿਲੇ ਐਂਟਰ ਕਰਦੇ ਇੱਕ ਗੁਰਦੁਆਰਾ ਸਾਹਿਬ ਹੈ, ਪਹਿਲਾਂ ਉੱਥੇ ਹੁੰਦਾ ਸੀ, ਫਿਰ ਬੇਦੀ ਪਰਿਵਾਰ ਆਪਣੇ ਇੱਥੇ ਲਿਆਂਦਾ ਚੋਲਾ ਸਾਹਿਬ।
ਜੀ ਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਇਸ ਤਰ੍ਹਾਂ ਦਾ ਇਹ ਇਤਿਹਾਸ ਹੈ, ਮੈਂ ਤੁਹਾਨੂੰ ਸ਼ਾਰਟ ਵਿੱਚ ਦੱਸ ਦਿੱਤਾ ਹੈ, ਅਗਰ ਲੰਬਾ ਪੂਰਾ ਦੱਸਾਂਗਾ ਜੀ।
ਵਾਹ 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 ਵਾਹ, ਵਾਹਿਗੁਰੂ ਵਾਹਿਗੁਰੂ।
ਤੇ ਇੰਨੇ ਬਚਨ ਕਰਦੇ ਦਾਸ ਫਤਿਹ ਬੁਲਾਉਂਦਾ ਹੈ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ।